ਬੀਤੀ ਸੋਲਾਂ ਤਰੀਕ ਨੂੰ DIG ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਨੂੰ CBI ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਘਰ ਦੀ ਤਲਾਸ਼ੀ ਲਈ ਗਈ, ਕਰੋੜਾਂ ਰੁਪਈਆ ਬਰਾਮਦ ਹੋਇਆ, ਮਹਿੰਗੀਆਂ ਘੜੀਆਂ, ਹੋਰ ਵੀ ਕਾਫੀ ਸਮਾਨ ਬਰਾਮਦ ਹੋਇਆ ਸੀ, ਜਿਸ ਤੋਂ ਬਾਅਦ ਹੁਣ ਲਗਾਤਾਰ ਉਹਨਾਂ ਦੀ ਜਾਂਚ ਚੱਲ ਰਹੀ ਹੈ। ਸੋਲਾਂ ਤਰੀਕ ਗ੍ਰਿਫਤਾਰੀ ਹੋਈ ਹੈ, ਪਰ ਪੰਜ ਦਿਨ ਬਾਅਦ ਆਖਰ ਸੀਐਮ ਭਗਵੰਤ ਮਾਨ ਨੂੰ ਆਪਣਾ ਬਿਆਨ ਦੇਣਾ ਪੈ ਗਿਆ। ਚੁੱਪੀ ਤੋੜੀ ਹੈ ਸੀਐਮ ਭਗਵੰਤ ਮਾਨ ਨੇ, ਇੱਕ ਪੋਸਟ ਜਾਰੀ ਕੀਤੀ ਹੈ ਦੀਵਾਲੀ ਵਾਲੇ ਦਿਨ। ਦੀਵਾਲੀ ਵਾਲੇ ਦਿਨ ਪੋਸਟ ਦੇ ਵਿੱਚ ਕੀ ਲਿਖਿਆ, ਉਹ ਵੀ ਤੁਹਾਨੂੰ ਪੂਰਾ ਵਿਸਤਾਰਪੂਰਵਕ ਦੱਸਾਂਗੇ ਕਿ ਆਖਰ DIG ਭੁੱਲਰ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਕੀ ਲਿਖਿਆ। ਤਾਂ DIG ਭੁੱਲਰ ਨੂੰ ਲੈ ਕੇ ਸੀਐਮ ਭਗਵੰਤ ਮਾਨ ਵੱਲੋਂ ਕਹਿੰਦੇ ਨੇ ਕਿ ਰਿਸ਼ਵਤਖੋਰੀ ਦੇ ਮਾਮਲੇ 'ਚ DIG ਰੋਪੜ ਹਰਚਰਨ ਸਿੰਘ ਭੁੱਲਰ ਨੂੰ ਮੇਰੇ ਵੱਲੋਂ ਪੁਲਿਸ ਮਹਿਕਮੇ ਤੋਂ ਸਸਪੈਂਡ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਨਾਮਜ਼ਦ ਕੋਈ ਵੀ ਵਿਅਕਤੀ ਭਾਵੇਂ ਕਿਸੇ ਵੀ ਅਹੁਦੇ ਤੇ ਹੋਵੇ, ਉਹਦਾ ਬਿਲਕੁਲ ਵੀ ਸਾਥ ਨਹੀਂ ਦਿੱਤਾ ਜਾਵੇਗਾ। ਹਰੇਕ ਤਰ੍ਹਾਂ ਦੀ ਰਿਸ਼ਵਤਖੋਰੀ ਵਿਰੁੱਧ ਆਮ ਆਦਮੀ ਪਾਰਟੀ ਦੀ ਜੰਗ ਜਾਰੀ ਰਹੇਗੀ। ਦੱਸ ਦਿੰਦੇ ਸੀਐਮ ਭਗਵੰਤ ਮਾਨ ਗ੍ਰਹਿ ਮੰਤਰਾਲਾ ਚਲਾਉਂਦੇ ਨੇ, ਤਾਂ ਇਸ ਨੂੰ ਲੈ ਕੇ ਉਹਨਾਂ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ। ਪਰ ਅਠਾਰਾਂ ਤਰੀਕ ਨੂੰ ਹੀ ਖਬਰਾਂ ਆ ਗਈਆਂ ਸੀ ਕਿ ਅਠਾਰਾਂ ਤਰੀਕ ਨੂੰ ਹੀ ਹਰਚਰਨ ਸਿੰਘ ਭੁੱਲਰ ਨੂੰ ਸਸਪੈਂਡ ਕਰ ਦਿੱਤਾ ਹੈ, ਪਰ ਇਸ ਦੀ ਜਾਣਕਾਰੀ ਹੁਣ ਸੀਐਮ ਭਗਵੰਤ ਮਾਨ ਨੇ ਵੀ ਆਪਣੇ ਪੋਸਟ ਫੇਸਬੁੱਕ ਤੇ ਪਾ ਕੇ ਟਵੀਟ ਕਰਕੇ ਦਿੱਤੀ ਹੈ। ਦੱਸ ਦਿੰਦੇ ਹਾਂ, DIG ਭੁੱਲਰ ਨੂੰ ਲੈ ਕੇ ਹੁਣ ਲਗਾਤਾਰ ਜਾਂਚ ਚੱਲ ਰਹੀ ਹੈ। ਉਹਨਾਂ ਦੇ ਘਰ ਤੋਂ ਜੋ ਪ੍ਰਾਪਰਟੀਆਂ ਦੇ ਡਾਕੂਮੈਂਟ ਮਿਲੇ ਨੇ ਤੇ ਨਾਲ ਦੀ ਨਾਲ ਲੋਕਰ, ਜਿਹੜੇ ਲੋਕਰ ਖੰਗਾਲੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਕਾਫੀ ਪ੍ਰਾਪਰਟੀਆਂ ਦੇ ਡਾਕੂਮੈਂਟ ਜਿਹੜੇ ਮਿਲੇ ਨੇ, ਇਸ ਨੂੰ ਲੈ ਕੇ ਹੋਰ ਵੀ ਸੋਨਾ ਮਿਲਣ ਦੀ ਜਿਹੜੀ ਸੀਬੀਆਈ ਨੂੰ ਆਸ ਹੈ। ਦੂਜੇ ਪਾਸੇ ਇੱਕ ਫਾਰਮ ਹਾਊਸ ਜੋ ਸਮਰਾਲੇ ਦੇ ਨਜ਼ਦੀਕ ਹੈ, ਉੱਥੇ ਵੀ ਪੁਲਿਸ ਨੇ ਛਾਪਾ ਮਾਰਿਆ, ਜਿੱਥੇ ਕਿ ਉਸ ਦੇ ਵਿੱਚ ਵੀ ਕਾਫੀ ਕੁਝ ਬਰਾਮਦ ਹੋਇਆ। ਤਾਂ ਕਈ ਅਫਸਰਾਂ ਦੇ ਨਾਮ ਵੀ ਸਾਹਮਣੇ ਆਉਣ ਦੀ ਗੱਲ ਸਾਹਮਣੇ ਆ ਰਹੀ ਹੈ। ਜਿਸ ਤਰੀਕੇ ਨਾਲ ਹਰਚਰਨ ਸਿੰਘ ਭੁੱਲਰ ਤੋਂ ਇੱਕ ਡਾਇਰੀ ਮਿਲੀ ਹੈ, ਡਾਇਰੀ ਦੇ ਵਿੱਚ ਕਿਹੜੇ ਕਿਹੜੇ ਅਫਸਰਾਂ ਦੇ ਨਾਮ ਨੇ, ਤਾਂ ਇਸ ਨੂੰ ਲੈ ਕੇ ਸੀਬੀਆਈ ਲਗਾਤਾਰ ਜਾਂਚ ਕਰ ਰਹੀ ਹੈ। ਦੱਸ ਦਿੰਦੇ ਹਾਂ, ਜਿਸ ਤਰੀਕੇ ਨਾਲ DIG ਭੁੱਲਰ ਦਾ ਜੋ ਵਿਚੋਲਾ ਵਿੱਚ ਪੈਸੇ ਨੂੰ ਲੈ ਕੇ ਪਿਆ ਹੋਇਆ ਸੀ, ਤਾਂ ਉਹਦੀਆਂ ਕਾਫੀ ਫੋਟੋਆਂ ਵੀ ਜਿਹੜੀਆਂ ਕਈ ਲੀਡਰਾਂ ਦੇ ਨਾਲ ਜਾਰੀ ਹੋਈਆਂ ਨੇ, ਜਿਸ ਨੂੰ ਲੈ ਕੇ ਉਹਨਾਂ ਨੂੰ ਲੈ ਕੇ ਵੀ ਜਿਹੜੀ ਜਾਂਚ ਹੋ ਸਕਦੀ ਹੈ ਕਿ ਆਖਰ ਪਿਛਲੇ ਸਰਕਾਰਾਂ ਦੇ ਵਿੱਚ ਉਸ ਵਿਚੋਲੇ ਦੀ ਕੀ ਭੂਮਿਕਾ ਰਹੀ ਹੈ, ਕੀ ਕੀ ਉਸਨੇ ਬਣਾਇਆ ਹੈ, ਕਿਸ ਕਿਸ ਦੇ ਨਾਲ ਉਹਦੇ ਸੰਬੰਧ ਸੀ, ਤਾਂ ਇਹ ਪੂਰੀ ਤਸਵੀਰ ਸਾਹਮਣੇ ਆਉਣੀ ਬਾਕੀ ਹੈ। ਪਰ ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਜੋ ਹੁਣ ਬਿਆਨ ਦਿੱਤਾ ਹੈ, ਉਸ ਤੋਂ ਬਾਅਦ ਉਹਨਾਂ ਵੱਲੋਂ ਫਿਰ ਇਹ ਦਾਅਵਾ ਕੀਤਾ ਕਿ ਸਾਡੀ ਸਰਕਾਰ ਭ੍ਰਿਸ਼ਟਾਚਾਰ ਦੇ ਖਿਲਾਫ ਹੈ। ਪਰ ਹੁਣ ਜਿਸ ਤਰੀਕੇ ਨਾਲ ਜਾਂਚ ਚੱਲ ਰਹੀ ਹੈ, ਜਾਂਚ ਦੇ ਵਿੱਚ ਹੋਰ ਵੀ ਅਫਸਰ ਇਸ ਲਪੇਟ ਦੇ ਵਿੱਚ ਆ ਸਕਦੇ ਨੇ, ਕਿਉਂਕਿ ਇਕੱਲੇ ਇਕੱਲੇ ਅਫਸਰ ਕੋਲ ਕਿੰਨੀਆਂ ਪ੍ਰਾਪਰਟੀਆਂ ਬਣੀਆਂ ਨੇ, ਕਿਸ ਤਰੀਕੇ ਦਾ ਉਹਨਾਂ ਕੋਲ ਪੈਸਾ ਹੈ, ਤਾਂ ਪੂਰੀ ਜਾਂਚ ਸੀਬੀਆਈ ਦੇ ਰਡਾਰ ਤੇ ਹੈ। ਤਾਂ ਦੇਖਦੇ ਹਾਂ ਕਿ ਹੁਣ ਅੱਗੇ ਕੀ ਖੁਲਾਸੇ ਹੁੰਦੇ ਨੇ। ਤਾਂ ਇਸ ਤਰੀਕੇ ਦੀਆਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।